ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆਂ sandhu badarpuria dairy farming ਵਿੱਚ। ਆਸ ਕਰਦੇ ਆਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਦੋ ਟਾਈਮ ਲਾਜ਼ਮੀ ਤਸੱਲੀ ਕਰੋ, ਕੋਈ ਵੀ ਉਲਾਂਭੇ ਵਾਲੀ ਗੱਲ ਨਾ ਪਿੱਛੇ ਰਵੇ। ਸੱਜਣੋ, ਅੱਜ ਪਹੁੰਚੇ ਆਂ ਸ਼ਹਿਰ ਚਾਟੀਵਿੰਡ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਅੰਮ੍ਰਿਤਸਰ ਸਾਹਿਬ। ਬਾਈ ਜਿੰਦੇ ਕੋਲ ਪਹੁੰਚੇ ਆਂ। ਸੱਜਣੋ, ਲੋਹੇ ਰੰਗ ਦੇ ਵਿੱਚ ਜਿਹੜਾ ਮੇਲ ਕਾਫ ਬੱਚਾ ਤੇ ਲੋਹੀ ਝੋਟੀ ਆ, ਬਿਲਕੁਲ ਸੱਜਰ ਸੂਈ ਹੋਈ ਆ। ਸਾਰੀ ਜਾਣਕਾਰੀ ਆਪਾਂ ਬਾਈ ਜਿੰਦੇ ਤੋਂ ਲੈ ਕੇ ਸਾਂਝੀ ਕਰਦੇ ਆਂ, ਜੁੜੇ ਰਹੋ ਐਂਡ ਤੱਕ ਜੀ। ਬਾਈ ਜਿੰਦਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਮਹਾਰਾਜ?
ਬਾਬਾ ਜੀ, ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਏ, ਤੁਹਾਡੇ ਦਰਸ਼ਨ ਕਰਨ ਆਏ।
ਸ਼ੁਕਰ ਹੈ, ਸ਼ੁਕਰ ਹੈ, ਧੰਨਵਾਦ ਜੀ ਆਪ ਜੀ ਦਾ। ਚੜ੍ਹਦੀ ਕਲਾ, ਸਿਹਤਾਂ ਠੀਕ ਹੈ?
ਜੀ, ਸਿਹਤਾਂ ਠੀਕ ਠਾਕ, ਪਰਿਵਾਰ ਵਧੀਆ, ਬਾਬੇ ਬੁੱਢੇ ਦੀ ਕਿਰਪਾ ਜੀ।
ਚਲੋ ਮਹਾਰਾਜ ਸ਼ੁਕਰ ਆ। ਨਗੀਨਾ ਇੱਕ ਹੀ ਤਾਂ ਪਰ ਟੌਪ ਦਾ ਹੀ ਕੱਢ ਮਾਰਿਆ ਹੈ।
ਮੇਰੇ ਮੋਢੇ ਜਿੱਡੀ।
ਨਹੀਂ, ਸੋਹਣੀ ਹੈ ਮੈਂਹ ਝੋਟੀ, ਗਲਤ ਨਹੀਂ ਕਰਨਾ ਜਾਂ ਆਖਣਾ ਚਾਹੀਦਾ। ਤੇ ਪਹਿਲਾਂ ਐਡਰੈਸ ਕਰਾਈਏ ਨੋਟ ਭੈਣ ਭਰਾ।
ਐਡਰੈਸ ਸ਼ਹਿਰ ਅੰਮ੍ਰਿਤਸਰ ਜੇ, ਤਹਿਸੀਲ ਵੀ ਅੰਮ੍ਰਿਤਸਰ ਆ ਤੇ ਗੁਰਦੁਆਰਾ ਟਾਹਲਾ ਸਾਹਿਬ ਆਪਾਂ ਨੂੰ ਨਜ਼ਦੀਕ ਪੈਂਦਾ।
ਹਾਂ।
ਬਾਬੇ ਦੀਪ ਸਿੰਘ ਦਾ, ਬਾਬਾ ਨੌ ਸਿੰਘ ਦਾ।
ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਹੈ 9914460394।
ਠੀਕ ਹੈ ਬਾਈ ਜੀ। ਤੇ ਇੱਕੋ ਝੋਟੀ ਆ?
ਤੋਹਫਾ।
ਵਾਹ, ਇੱਕ ਵਾਰ ਫਿਰ ਮੁਖੜਾ ਮਖੜਾ ਵਿਖਾਈਏ ਝੋਟੀ ਦਾ। ਕਿਆ ਬਾਤ ਹੈ, ਬੱਚਾ ਲੋਹਾ ਪਾਇਆ ਹਨਾ?
ਬੱਚਾ ਲੋਹਾ।
ਹਾਂ, ਵਿਖਾਈਏ ਅੱਗੋਂ ਖੋਲ ਖਾਲ ਕੇ, ਖੁੱਲ ਗਏ।
ਤੋਰੀਏ ਜੀ।
ਵਾਹ, ਤੋਰੀਏ। ਸਿੰਗੀ ਬਹੁਤ ਕਮਾਲ ਦੀ ਲੱਗੀ ਆ ਕਰਮ ਵਾਲੀ ਨੂੰ। ਤੇ ਥਣ ਸੱਜਣੋ ਆਪ ਹੀ ਦੇਖ ਲਓ। ਤੇ ਚਲੋ ਧਾਰਾਂ ਧੂਰਾਂ ਮਰਵਾ ਕੇ ਦਿਖਾਉਂਦੇ ਆ।
ਮਰਵਾ ਦਿੰਦੇ, ਸਾਰੀਆਂ ਤਸੱਲੀਆਂ ਕਰਾਵਾਂਗੇ ਜੀ।
ਤਸੱਲੀ ਕਰਵਾਉਣੇ ਆ ਤੁਹਾਨੂੰ ਕੋਈ ਵੀ।
ਪਤਾ ਨਹੀਂ ਬਾਬਾ ਜੀ ਕਿੱਦਾਂ ਕਿਸੇ ਨੇ ਮਾਇਆ ਇਕੱਠੀ ਕਰਕੇ ਦੇਣੀ ਆ, ਤਸੱਲੀ ਨਾ ਆਈ ਤੇ
ਹਾਂ। ਮਨ ਨਹੀਂ ਦੁਖੀ। ਹਾਂ, ਬਿਲਕੁਲ ਮਨ ਨਾ ਦੁਖੀ ਹੋਵੇ ਕਿਸੇ ਪਾਸਿਓਂ।
ਦੁਖੀ ਹੋਵੇ। ਕੱਦ ਵੇਖ ਝੋਟੀ ਦਾ।
ਕੱਦ ਪੂਰੀ ਆ।
ਤੇ ਮੁੱਲ ਇਹੋ ਜਿਹਾ ਪਾ ਦੂੰਗਾ, ਸਾਰੀ ਦਿਹਾੜੀ ਹਿੱਲ ਜਾਣਗੇ ਲੋਕ।
ਅੱਛਾ, ਇਹ ਲੱਭਣਾ ਨਹੀਂ ਕਿਤਿਓਂ।
ਨਹੀਂ ਜਿਹੜਾ ਭਾਅ ਪਾ।
ਇਹ ਕਿੱਥੇ ਆਉਣਾ ਪਊਗਾ, ਕਿੱਥੋਂ ਲੱਭਣਾ ਏ?
ਚਾਟੀ ਵਿੰਡ ਲੱਭਣਾ, ਚਾਟੀ ਵਿੰਡੋ।
ਚਾਟੀ ਵਿੰਡ।
ਕੋਈ ਸਪਲਾਈ ਵਾਲੀ ਗੱਲ ਨਹੀਂ ਆ, ਛਿੱਗੀ ਆ, ਮੂੰਹ ਫੜ ਕੇ ਵੀ ਵੇਖ ਕੇ।
ਸਹੀ ਗੱਲ ਆ।
ਛੇ ਦੰਦ ਝੋਟੀ।
ਨਹੀਂ, ਚੀਜ਼ ਤੋਹਫਾ ਜੱਟਾ।
ਹਾਂ।
ਪੂਰੀ ਟੌਪ ਦੀ ਹੈ, ਪਰ ਕਾ ਮੜਿਆ ਡਰਨਾ ਹੈ ਕੈਮਰੇ ਤੋਂ।
ਇਹ ਕੱਲ ਹੀ ਆਈ ਆ, ਦਿਲ ਨਹੀਂ ਧਰਦੀ ਇੱਕ।
ਅੱਛਾ। ਲਓ ਜੀ।
ਦਲੇਰ ਜੀ।
ਲਓ ਜੀ ਮਹਾਰਾਜ।
ਤੂੜੀ ਦੀ ਮੈਂਹ ਪਲੀ ਤੂੜੀ ਦੀ।
ਜੀ ਜੀ।
ਤੇ ਹਰਿਆ ਗਾੜੀ ਭਰੀ ਪਈ ਗਾੜੀ ਉਦਾਂ ਹੀ ਖੁੱਲੀ।
ਲਓ ਜੀ।
ਤੂੜੀ ਖੁਸ਼ ਹੋ ਕੇ ਖਾਂਦੀ ਤੂੜੀ ਵੱਲ।
ਠੀਕ ਆ, ਬੱਚਾ ਛੱਡ ਕੇ ਇਹ ਇੱਕ ਇੱਕ ਧਾਰ ਕਢਵਾ ਦਈਏ ਜਾਰੀ।
ਲਓ ਜੀ, ਲਓ ਜੀ।
ਹਨਾ, ਝੋਟੀ ਚੰਗੀ ਆ। ਲਓ ਜੀ ਸੱਜਣੋ, ਪੂਰੇ ਓਕੇ ਰਿਪੋਰਟ ਆ। ਫਿਰ ਵੀ ਚਲੋ, ਕਿਉਂਕਿ ਮਨ ਦੀ ਤਸੱਲੀ ਕਰਾਉਣੀ ਵੀ ਜ਼ਰੂਰੀ ਆ। ਹਾਂ, ਕੈਮਰੇ ਤੋਂ ਡਰਨਾ ਹੀ ਮਾੜਾ ਜਿਹਾ।
ਕੋਈ ਗੱਲ ਨਹੀਂ।
ਹਾਂ।
ਸੰਗਲ ਪਾ ਕੇ।
ਹਾਂ।
ਚੰਗੀ ਤਰ੍ਹਾਂ ਆਪਾਂ ਤਸੱਲੀ ਕਰਾਉਣੀ ਆ ਜੀ, ਕਿਸੇ ਦਾ ਨਾਹੱਕ ਰੁਪਈਆ ਨਹੀਂ ਲੈਣਾ ਆਪਾਂ।
ਨਹੀਂ, ਗੱਲ ਸਹੀ ਹੈ ਜੀ।
ਹਾਂਜੀ।
ਮਹਾਰਾਜ ਆਪ ਦਾ ਹੀ ਦਵੇ ਨਾ ਖਾਣਾ।
ਆਪਦਾ ਹੀ ਦਵੇ ਜੀ, ਆਪਦੀ ਮਿਹਨਤ ਦਾ ਹੀ ਪੈਸਾ ਦਵੇ।
ਸਹੀ ਗੱਲ ਹੈ।
ਲਓ ਜੀ ਸੱਜਣੋ,
ਸੰਧੂ ਸਾਹਿਬ, ਥਣ ਵਿਖਾਓ।
ਬਿਲਕੁਲ ਓਕੇ ਰਿਪੋਰਟ ਹੈ। ਪਸਮਾਈ ਹਾਂ।
ਵੀਡੀਓ ਚੱਲਣ ਡਈ ਆ, ਪਸਮਾਇਆ ਥਣ ਐਡੇ ਹੋ ਗਏ ਆ। ਵੀਡੀਓ ਜਦੋਂ ਮੈਂ ਤੋਰੀ ਆ ਉਦੋਂ ਦਾ ਤੇ ਹੁਣ ਦਾ ਪਸਮਾ ਵੇਖ।
ਨਹੀਂ ਵਾਕਈ।
ਮੈਂ ਫੇਰ ਤੋਰਨੀ ਇੱਕ ਵਾਰੀ, ਪਤਾ ਲੱਗ ਜੂ।
ਹਾਂ, ਸਹੀ ਗੱਲ ਹੈ।
ਕੋਈ ਇਹ ਨਾ ਆਖੇ ਵੀ ਬਾਜ਼ਾਰ ਛੱਡ ਛੱਡ ਵੀਡੀਓ ਬਣਾਉਂਦੇ, ਵਪਾਰੀ ਦਾ ਕਸੂਰ ਨਹੀਂ ਹੁੰਦਾ, ਜੇ ਡੰਗਰ ਨਵਾਉਂਦੇ ਆ ਡੰਗਰ ਪਸਮ ਜਾਂਦਾ।
ਪਸਮ ਜਾਂਦਾ।
ਪਰ ਇਹ ਨਹੀਂ ਪਸਮੀ ਵੀਡੀਓ ਚੋਂ, ਹੁਣ ਬੈਠਾ ਨਾ।
ਹੁਣ ਪਸਮੀ ਹਨਾ।
ਹਾਂ, ਹੁਣ ਪਸਮੀ ਆ।
ਚਲੋ ਕੋਈ ਨਹੀਂ,
ਆਪਾਂ ਤਸੱਲੀ ਕਰਾ ਕੇ ਦੇਣੀ ਆ ਵੀਰ ਜੀ, ਕਿਸੇ ਤੋਂ ਗਾਲਾਂ ਮਾਣੀ ਲੈਣਾ।
ਸਹੀ ਗੱਲ ਹੈ, ਪੈਸੇ ਲੈਣੇ ਆ ਨਾ।
ਹਾਂ, ਵਪਾਰ ਫੇਰ ਹੀ ਫੱਬਦਾ ਹੈ।
ਹਾਂ, ਨੋਟ ਪਾਟਾ ਨਹੀਂ ਲੈਣਾ, ਤਸੱਲੀ ਤੁਹਾਡਾ ਕੰਮ ਆ ਕੇ ਕਰਨਾ।
ਸੰਧੂ ਸਾਹਿਬ ਵੇਖਿਓ ਚਵਾਈ।
ਲਓ ਜੀ, ਕੀ ਬਾਤ ਹੈ। ਲਓ ਸੱਜਣੋ, ਚਵਾਈ ਪੂਰੀ
ਹੁਣ ਇਹ ਨਹੀਂ ਪਤਾ ਵੀ ਇਹ 4 ਦਾ ਪੈ ਵੀ ਇਹ 3 ਦਾ ਪੈ ਵੀ।
ਪੂਰੀ ਪੂਰਾ ਪ੍ਰੈਸ਼ਰ।
ਚਵਾਈ ਵੇਖ
ਬਸ ਕਰ ਮੇਰਾ ਸੱਜਣਾ, ਬਸ ਕਰ, ਜਿੰਦੀ ਰਵੇ।
ਲੈ, ਮਹਾਰਾਜ ਨੂੰ ਉਮਰ ਬਖਸ਼ੇ, ਵੇ ਚਵਾਈਆਂ ਲੱਗੀਆਂ ਮੈਂ ਨੂੰ।
ਚਵਾਈ ਬਹੁਤ ਸੋਹਣੀ ਅਗਲੀ ਧਾਰ। ਹਾਂ, ਵਾਕਈ ਯਾਰ ਮੋਟੀ ਧਾਰ ਆਉਂਦੀ ਹੈ, ਰੂਹ ਖੁਸ਼ ਕਰ ਦਿੰਦੀ।
ਕੋਈ ਭੂਰ ਛੱਟਾ, ਕੋਈ ਥਣ ਘੱਟ ਵੱਧ ਹੋਵੇ, ਮੈਂ ਆਉਣ ਜਾਣ ਦਾ ਕਿਰਾਇਆ ਦਊਂ।
ਸਹੀ ਗੱਲ ਆ। ਚੱਲ ਬਸ ਕਰ ਸੱਜਣਾ, ਜਿੰਦੀ ਰਵੇ ਹਨਾ।
ਹਾਂਜੀ
ਲਓ ਸੱਜਣੋ, ਹਾਂ
ਸੰਧੂ ਸਾਹਿਬ, ਕੋਈ ਇਹ ਨਾ ਆਖੇ ਵੀ ਤੁਹਾਨੂੰ ਵੀਡੀਓ ਪਾਈ ਤੁਸੀਂ ਤੇ ਆਹ ਨੁਕਸ ਨਿਕਲਿਆ, ਮੈਂ ਤੇ ਨੁਕਸ ਉਹ ਪੈਸੇ ਦੇ ਕੇ ਮੈਂ ਵਾਪਸ ਲੈ ਆਪਦੀ ਲੈ ਆਵਾਂਗੇ, ਅਸੀਂ ਕਰਾਂਗੇ।
ਚੱਲ ਸਹੀ ਗੱਲ ਆ। ਵਾਪਸੀ ਕੌਣ ਬਾਅਦ ਚ ਕੌਣ ਕਰਦਾ ਜੀ? ਹਾਂ, ਤੁਸੀਂ ਕਰਾ।
ਅਸੀਂ ਅੱਜ ਦੇ ਥੋੜਾ ਵੀਡੀਓ ਪਾਉਣੇ, 10 ਸਾਲ ਹੋ ਗਏ ਕੰਮ ਕਰਦੇ।
ਹਾਂ, ਸਹੀ ਗੱਲ ਆ। ਲਓ ਆ ਬੱਚਾ ਜੇ ਲੋਇਆ ਤੇ ਇਹ ਮੈਂ ਜੇ ਦੁੱਧ 10 ਕਿਲੋ।
10 ਕਿਲੋ ਵੀਰ ਜੀ, ਅਜੇ ਮੈਂ ਨੇ ਲੱਪਾ ਲਾਇਆ, ਕੱਲ ਦੀ ਮੈਂ ਆਈ ਆ, ਮੈਂ ਝੂਠ ਮਾਰੀ ਜਾਵਾਂ, ਦੁੱਧ 12-13 ਕਿਲੋ ਵਧੀਆ ਦੇਈ ਜਾਊ।
ਹਾਂ ਹਾਂ, ਦੂਜੇ ਥਾਂ ਨਹੀਂ ਬਾਈ ਜੀ ਲਾਉਂਦਾ। ਸਹੀ ਗੱਲ ਆ। ਲਓ ਜੀ ਲਾਇਆ।
ਸੋਨੇ ਵਰਗੀ ਮੈਂ, ਇਹ ਨਾ ਵੀ ਲੱਤਾਂ ਮਾਰੂ, ਛੜੀਆਂ ਮਾਰੂ, ਬੰਦਾ ਭਾਵੇਂ ਬਾਹਰ ਅੰਦਰ ਜਾਵੇ, ਭਾਵੇਂ ਉਹ ਘਰ ਦੇ ਵਿੱਚ ਚੋ ਲੈਣ।
ਹਾਂ, ਸਹੀ ਗੱਲ ਆ। ਲਾਇਆ। ਅਜੇ ਟਾਈਮ ਕੋਈ ਨਹੀਂ ਹੋਇਆ ਸੱਜਣੋ, ਟਾਈਮ ਵੀ ਨੋਟ ਕਰਵਾ ਦਿੰਦੇ ਆ।
ਟਾਈਮ ਹੀ ਵਿਖਾ ਦਿੰਦੇ।
ਸ਼ਾਮਾਂ ਨੂੰ ਕਿੰਨੀ ਕੁ ਬਣਨੀ ਆ ਉਹ ਹਿਸਾਬ ਨਾਲ ਅਡਰ ਕੁਆਲਿਟੀ ਦਾ ਵੀ ਖਿਆਲ ਰੱਖਿਓ। ਇਹ ਨਾ ਸਮਝੋ ਕਿ ਕਈ ਵਾਰ ਟਾਈਮ ਜ਼ਿਆਦਾ ਆ ਗਿਆ ਤੇ ਵੀਡੀਓ ਬੰਦ ਹੀ, ਇਹ ਨਾ ਗੱਲ ਗਿਣਿਓ, ਕਿਉਂਕਿ ਰਿਕਵੈਸਟ ਹੈ ਤੁਹਾਡੇ ਅਗਾੜੀ। ਤੇ ਟਾਈਮ ਬਾਈ ਜਿੰਦਾ ਜੇ ਮਾੜਾ ਜਿਹਾ ਨਾ ਦਿਖਾ ਦਿਓ, ਨੋਟ ਕਰਾ ਦਿਓ ਹਰ ਇੱਕ ਭੈਣ ਭਰਾ ਨੂੰ ਕਿ ਕਿੰਨਾ ਆ ਗਿਆ।
12 ਵੱਜ ਕੇ 40 ਮਿੰਟ ਹੋ ਗਏ ਜੀ।
ਹਾਂ, 12:40 ਹੋ ਗਏ ਜੇ, ਇੱਕ ਨਹੀਂ ਅਜੇ ਵੱਜਾ ਤੇ ਅਜੇ ਅੱਧਾ ਟਾਈਮ ਹੀ ਹੋਇਆ।
ਹਾਂਜੀ
ਤੇ ਕਿੰਨੀ ਬਣਨੀ ਸ਼ਾਮ ਨੂੰ ਇਹ ਤੁਸੀਂ ਭੈਣ ਭਰਾ ਅੰਦਾਜ਼ਾ ਲਾਇਓ।
ਵੇਖੋ ਜੀ।
ਹਾਂ, ਬਹੁਤ ਸੋਹਣੀ ਆ। ਤੇ ਰੇਟ ਬਾਈ ਜੀ ਹੁਣ ਕਰੀਏ, ਤਾਰੀਫ ਛੱਡ ਕੇ।
ਹਾਂ ਸਭ ਤਰੀਫਾਂ ਛੱਡੀਏ,
ਹਾਂ, ਛੱਡ ਦਈਏ।
ਰੇਟ ਸੰਧੂ 1.10 ਦੀ ਦਈਏ
ਹੈਗੀ ਝੋਟੀ, ਪਰ ਆਪਾਂ ਨਹੀਂ ਕਰਨਾ, ਆਪਾਂ ਉੜਦੀ ਜਾਵੇ ਉੜਦੀ ਜਾਵੇ, ਪਾਰ ਲਾ ਦਈਏ, ਲਾ ਦਈਏ ਪਾਰੀ।
ਹੈ, ਲਾ ਦਈਏ ਇੱਕੋ ਵਾਰੀ, ਮੈਂ ਤਾਂ ਨਾ ਦੋ ਦੋ ਵਾਰੀ।
ਇੱਕੇ ਵਾਰੀ, ਦੂਜੀ ਵਾਰ ਨਹੀਂ, ਨਹੀਂ ਇੱਕੇ ਵਾਰੀ ਜੈਸ ਨਹੀਂ, ਇੱਕੇ ਵਾਰੀ ਹੋਰ ਕਰੀਏ, ਹੋਰ ਦੋ ਛੱਡ ਦਈਏ।
ਲੱਖ ਦੀ, 95 ਦੀ, 90 ਦੀ, ਉਹ ਤੇ ਦੋ ਹੀ ਛੱਡਣਾ, 88 ਦੀ ਮੈਂ ਦੇਣੀ ਆ।
ਹਾਂ ਤੇ ਨਾ ਹੀ ਹਾਂ, ਹਨਾ 88,000।
ਹਾਂ ਸਾਰਾ ਖੇਮਕਰਨ ਇਲਾਕਾ ਫਿਰ ਲੈ ਜਾ, ਕੋਈ 88,000 ਦੀ ਮੈਂ ਦੇ ਦੇ, ਮੈਂ ਦੇਣਦਾਰ।
ਇਹੋ ਜੀ ਮੈਂ ਨਹੀਂ ਦੇਣੀ, ਝੋਟੀ ਬੰਨ ਸੋਹਣੀ ਸੁਨੱਖੀ
ਮੈਂ ਮੂੰਹੋਂ ਛਿੱਗੀ, ਸੂਆ ਦੂਜਾ, ਦੁੱਧ 12 ਕਿਲੋ, ਮੈਂ 10 ਚਵਾਊਂ ਇੱਥੇ।
ਠੀਕ ਆ।
ਲੀਟਰ ਨਾਲ।
ਲੀਟਰ ਨਾਲ।
ਹਾਂ।
ਲਓ ਜੀ ਸੱਜਣੋ।
ਕੋਈ ਇਹ ਨਾ ਗੇਲੇ ਭਾਲਿਆ, ਕੋਈ ਫਲਾਣ ਟਿਕਾਣ ਸਾਰੀ
ਬਿਲਕੁਲ ਓਕੇ ਰਿਪੋਰਟ ਹੈ, ਟਾਈਮ ਅੱਧਾ ਆਇਆ ਏ। ਜੇ
ਮਾੜਾ ਵੀਰ ਜੀ, ਸੰਧੂ ਸਾਹਿਬ ਲਾਗੇ ਲਾਇਓ ਹੋਏ।
ਹਾਂ, ਜੇ ਆਏ ਹੁੰਦੇ ਰਾਤ ਦਾ ਪਤਾ ਹੁੰਦਾ ਤੇ ਝੋਟੀ ਹੋਰ ਬਣ ਜਾਂਦੀ।
ਬਣ ਜਾਂਦੀ।
ਹੁਣ ਤੇ ਚਲੋ ਮੌਕੇ ਤੇ ਵੀਡੀਓ ਲਾਗੇ ਆਏ ਕਰਕੇ ਕੀ ਵੀਡੀਓ ਬਣਾਤੀ।
ਇਹ ਤਾਂ ਤੁਹਾਡਾ ਤੁਸੀਂ ਲਾਗੇ ਆਏ ਤੇ
ਚਲੋ ਕੋਈ ਗੱਲ ਨਹੀਂ, ਜਿੰਦੀ ਰਵੇ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ।